ਤੇ chain ਦਾ ਵੀ ਕਾਫੀ ਬੁਰਾ ਹਾਲ ਹੋਇਆ ਪਿਆ ਵਾ, ਇਹਨੂੰ ਵੀ ਧੋਨੇ ਆ, ਮਿੱਟੀ ਕਾਫੀ ਆ ਵੇਖੋ। ਤੇ chain ਆਪਾਂ ਪੈਟਰੋਲ ਨਾਲ ਸਾਫ਼ ਕਰਾਂਗੇ। ਆ ਜਾ, ਆਇਆ ਭੱਜਾ, ਮੈਗੀ ਨੂੰ ਨਵਾਉਣਾ ਹੁਣ ਜਾਂਦੀ ਨਹੀਂ ਪਈ। ਆ ਜਾ ਓਏ। ਆ ਜਾ, ਆਇਆ ਭੱਜਾ, ਮੈਗੀ ਨੂੰ ਨਵਾਉਣਾ ਹੁਣ ਜਾਂਦੀ ਨਹੀਂ ਪਈ। ਆ ਜਾ ਓਏ ਮੈਗੀ, ਆ ਜਾ ਭੱਜਾ। ਮੈਗੀ ਅੱਜ ਬਿਨਾਂ ਸ਼ੈਂਪੂ ਤੋਂ ਨਹਾਊਗਾ, ਜ਼ਖਮ ਹੋਏ ਪਏ ਆ ਤੇ ਅੱਜ ਇੰਜੈਕਸ਼ਨ ਲੱਗਣਾ ਇਹਦੇ। ਤੇ ਅੱਜ ਆਪਾਂ ਬਿਨਾਂ ਸ਼ੈਂਪੂ ਤੋਂ ਨਵਾਉਂਦੇ ਆ ਇਹਨੂੰ। ਤੇ ਫਿਰ ਉਸ ਤੋਂ ਬਾਅਦ ਧੋਵਾਂਗੇ ਬਾਈਕ। ਬਾਈਕ ਵੀ 2 ਕੁ ਮਹੀਨੇ ਹੋਈ ਚੱਲੇ ਆ ਨਹੀਂ ਧੋਤੀ। ਤੇ ਫਿਰ ਉਸ ਤੋਂ ਬਾਅਦ ਆਪਾਂ ਆਪ ਰੈਡੀ ਹੋਵਾਂਗੇ ਤੇ ਫਿਰ ਆਪਾਂ ਅੱਗੇ ਵਲੌਗ ਕੰਟੀਨਿਊ ਕਰਾਂਗੇ। ਇੱਦਾਂ ਪੁੱਤ ਏ। ਮੈਗੀ ਨੂੰ ਤਾਂ ਨਵਾਤਾ ਤੇ ਹੁਣ ਆਪਾਂ ਆਪਣਾ ਕੱਢੀਏ ਬਾਈਕ ਬਾਹਰ, ਵੋਲਫ ਆਪਣੀ ਤੇ ਧੋਈਏ ਉਹਨੂੰ ਵੀ, ਬਹੁਤ ਗੰਦੀ ਹੋਈ ਪਈ ਆ। ਲਓ ਜੀ, ਆਪਾਂ ਆਪਣੀ ਵੋਲਫ ਨੂੰ ਲੱਗਿਆ ਧੋਣ ਤੇ ਗੰਦੀ ਵੀ ਕਾਫੀ ਹੋਈ ਪਈ ਆ, ਦਾਗ ਦੂਗ ਜੇ ਕਾਫੀ ਪਏ ਹੋਏ ਆ ਤੇ ਮਿੱਟੀ ਵਗੈਰਾ ਵੀ ਕਾਫੀ ਲੱਗੀ ਹੋਈ ਆ। ਤੇ ਇਹਨੂੰ ਧੋ ਕੇ ਤੇ ਬਣਾਈਏ ਨਵੇਂ ਵਾਂਗੂ। ਟਾਈਮ ਹੀ ਨਹੀਂ ਮਿਲਦਾ, ਨਾ ਹੀ ਇਹਨੂੰ ਜ਼ਿਆਦਾ ਚਲਾਉਂਦੇ ਆ, ਬਸ ਜਿਮ ਵਗੈਰਾ ਜਾਣ ਲੱਗੇ ਨਾ ਉਹਦੇ ਲੈ ਜਾਂਦੇ ਆ। ਪਿਛਲੇ ਸੰਡੇ ਧੋਣੀ ਸੀਗੀ ਤੇ ਪਿਛਲੇ ਸੰਡੇ ਸੀਗੇ ਆਪਾਂ ਦਿੱਲੀ। ਤੇ chain ਦਾ ਵੀ ਕਾਫੀ ਬੁਰਾ ਹਾਲ ਹੋਇਆ ਪਿਆ ਵਾ, ਇਹਨੂੰ ਵੀ ਧੋਨੇ ਆ, ਮਿੱਟੀ ਕਾਫੀ ਆ ਵੇਖੋ। ਇਹਨੂੰ ਵੀ ਚੰਗੀ ਤਰ੍ਹਾਂ ਬਰੱਸ਼ ਆਪਾਂ ਆਪਣੇ ਲਈ ਚੱਕ ਲਏ, ਆਪਾਂ ਨਵਾਂ ਲਿਆਵਾਂਗੇ ਤੇ ਇਹਨੂੰ ਸਾਫ਼ ਕਰੀਏ ਪਹਿਲਾਂ, ਕਿਉਂਕਿ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਵਾ। ਤੇ ਆਪਾਂ ਕੋਲੋਂ ਸ਼ਾਪ ਤੇ ਪੈਟਰੋਲ ਲੈ ਲਿਆ ਤੇ chain ਆਪਾਂ ਪੈਟਰੋਲ ਨਾਲ ਸਾਫ਼ ਕਰਾਂਗੇ। ਕੋਈ ਚੀਜ਼ ਹੈ ਨਹੀਂ ਸੀ ਟੈਂਕੀ 'ਚੋਂ ਪੈਟਰੋਲ ਕੱਢਣ ਦੀ, ਤੇ ਮੈਂ ਕਿਹਾ ਚੱਲ ਆਪਾਂ ਉੱਥੋਂ ਹੀ ਲਿਆਉਂਦੇ ਹਾਂ, ਮੁੱਲ ਹੀ ਲਿਆਉਂਦੇ ਹਾਂ। ਤੇ ਆਪਣੇ ਇੱਥੋਂ ਸ਼ਾਪ ਤੋਂ ਵੀ ਮਿਲ ਜਾਂਦਾ ਵਾ ਪੈਟਰੋਲ, ਪਰ ਇਹ ਥੋੜ੍ਹਾ ਜਿਹਾ ਮਹਿੰਗਾ ਲਾਉਂਦੇ ਆ। ਚਲੋ ਹੁਣ ਆਪਾਂ ਕਰੀਏ chain ਸਾਫ਼। ਲੋ ਜੀ, ਬਾਈਕ ਆਪਾਂ ਧੋ ਲਿਆ ਤੇ ਹੁਣ ਆਪਾਂ ਮਾਰਦੇ ਹਾਂ ਪਾਲਿਸ਼।
ਤੇ ਇੱਧਰ ਮੌਂਟੀ ਉਸਤਾਦ। ਹਾਂ, ਆਕਾਸ਼ ਨੇ ਸੁੱਟਿਆ ਹੀ ਆ। ਤੇ ਇੱਧਰ ਆਪਣੀ ਮੈਗੀ ਦਾ ਇੰਜੈਕਸ਼ਨ ਲੱਗ ਚੁੱਕਿਆ ਹੁਣ। ਓਕੇ ਰਿਪੋਰਟ ਹੋ ਗਿਆ, ਪਾਲਿਸ਼ ਵੀ ਆਪਾਂ ਮਾਰਤੀ ਹੈ ਤੇ ਜਮਾਂ ਨਵੇਂ ਵਾਂਗੂ ਬਣ ਗਿਆ, ਚੈੱਕ ਕਰੋ ਤੁਸੀਂ। ਤੇ ਮਿੱਟੀ ਸੀਗੀ ਜਿੱਥੇ ਚੈਨ ਕੋਲੇ, ਉਹ ਆਪਾਂ ਸਾਰੀ ਚਮਕਾਤੀ। ਤੇ ਇੱਧਰ ਵੀ ਆਪਾਂ ਸਾਰਾ ਕਰਤਾ, ਪੈਟਰੋਲ ਨਾਲ ਸਾਫ਼ ਕੀਤਾ। ਤੇ ਆਪਾਂ ਚੈਨ ਲੂਬ ਲੈ ਕੇ ਆਉਂਦੇ ਆ ਤੇ ਫਿਰ ਆਪਾਂ ਉਹ ਮਾਰਾਂਗੇ ਚੈਨ ਦੇ ਉੱਤੇ। ਤੇ ਹੁਣ ਆਪਾਂ ਕਰਨ ਲੱਗੇ ਕੱਪੜੇ ਪ੍ਰੈਸ। ਆਹ ਸ਼ਰਟ ਤੇ ਬਲੈਕ ਪੈਂਟ ਫਾਰਮਲ ਪਾਵਾਂਗੇ ਅੱਜ, ਤੇ ਫਿਰ ਆਪਾਂ ਪੱਗ ਬੰਨ੍ਹਦੇ ਹਾਂ ਤੇ ਫਿਰ ਆਪਾਂ ਰੈਡੀ ਸ਼ੈਡੀ ਹੁੰਦੇ ਹਾਂ ਤੇ ਫਿਰ ਆਪਾਂ ਅੱਗੇ ਕਰਦੇ ਹਾਂ ਵਲੌਗ ਸਟਾਰਟ, ਕਿਉਂਕਿ ਹੁਣੇ ਨਹਾ ਕੇ ਹਟਿਆ ਸੀਗਾ ਮੈਂ। ਲਓ ਜੀ, ਹੁਣ ਆਪਾਂ ਖਾਣ ਲੱਗੇ ਰੋਟੀ ਤੇ ਕੱਪੜੇ ਆਪਣੇ ਪ੍ਰੈਸ ਹੋ ਚੁੱਕੇ ਆ ਤੇ ਪੱਗ ਵੀ ਆਪਾਂ ਡਿਸਾਈਡ ਕਰਦੇ ਕਿਹੜੀ ਬੰਨੀਏ। ਰੋਟੀ ਖਾ ਕੇ ਤੇ ਰੈਡੀ ਸ਼ੈਡੀ ਹੁੰਨੇ ਆ। ਹਾਂਜੀ ਬਾਬਿਓ, ਕਿੱਦਾਂ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਦੀ ਨਵੀਂ ਵੀਡੀਓ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਤੇ ਆਪਾਂ ਹੋ ਚੁੱਕੇ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ। ਫਿਲਹਾਲ ਥੋੜ੍ਹਾ ਜਿਹਾ ਕੰਮ ਹੈ ਛੋਟਾ ਜਿਹਾ, ਤੇ ਉਹ ਆਪਾਂ ਕਰਕੇ ਤੇ ਫਿਰ ਵਾਪਸ ਆਉਂਦੇ ਹਾਂ ਘਰ, ਕਿਉਂਕਿ ਹਲੇ ਗਰਮੀ ਬਹੁਤ ਜ਼ਿਆਦਾ ਤੇ ਆਪਾਂ ਸ਼ਾਮੀ 4-5 ਵਜੇ ਕਰਾਂਗੇ ਵਲੌਗ ਸ਼ੁਰੂ ਅੱਗੇ, ਹਨਾ। ਤੇ ਆਪਾਂ ਵੈਸੇ ਰੈਡੀ ਰੂਡੀ ਹੋ ਚੁੱਕੇ ਆ, 2:30 ਵੱਜ ਚੁੱਕੇ ਆ ਤੇ ਬਸ ਆਪਾਂ ਥੋੜ੍ਹਾ ਚਿਰ ਮੂਵੀ ਵਗੈਰਾ ਵੇਖਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਵਲੌਗ ਕਰਾਂਗੇ ਸ਼ੁਰੂ, ਚਾਹ ਚੂਹ ਪੀ ਕੇ। ਤੇ ਬਾਕੀ ਆਪਾਂ ਰੈਡੀ ਹੋ ਚੁੱਕੇ ਆ, ਤੁਹਾਨੂੰ ਆਪਾਂ ਲੁੱਕ ਵਿਖਾਉਂਦੇ ਆ ਅੱਜ ਦੀ। ਥੋੜ੍ਹਾ ਜਿਹਾ ਸ਼ੀਸ਼ਾ ਗੰਦਾ ਹੋਇਆ ਪਿਆ, ਪਹਿਲਾਂ ਆਪਾਂ ਸਾਫ਼ ਕਰ ਲਈਏ ਚੰਗੀ ਤਰ੍ਹਾਂ। ਕਿੰਨਾ ਚਿਰ ਹੋ ਗਿਆ ਸਾਫ਼ ਨਹੀਂ ਕੀਤਾ। ਲਓ ਜੀ, ਲੁੱਕ ਚੈੱਕ ਕਰੋ ਆਪਣੀ। ਹਲੇ ਬਸ ਸ਼ੂਜ਼ ਰਹਿ ਗਏ ਪਾਉਣ ਵਾਲੇ ਤੇ ਉਹ ਆਪਾਂ ਜਦੋਂ ਵਲੌਗ ਕਰਾਂਗੇ ਅੱਗੇ ਸਟਾਰਟ ਉਦੋਂ ਪਾਵਾਂਗੇ। ਤੇ ਪਰਫਿਊਮ ਵਗੈਰਾ ਲਾ ਲਈਏ ਹੁਣ ਆਪਾਂ ਤੇ ਮੁੱਛਾਂ ਆਪਾਂ ਵਧਾ ਰਹੇ ਹਾਂ।
ਬੱਦਲ ਘੈਂਟ ਹੋਏ ਪਏ ਆ ਹਨਾ। ਲੋ ਜੀ, ਹੁਣ ਆਪਾਂ ਮੈਗੀ ਨੂੰ ਗੇੜਾ ਕਢਾਉਣ ਆਏ ਆ, ਕਿਉਂਕਿ ਉਹਨੇ ਖਾਧੀ ਸੀ ਰੋਟੀ ਰੂਟੀ ਤੇ ਮੰਮੀ ਕਹਿੰਦੇ ਗੇੜਾ ਕਢਵਾ ਲਿਆ। ਮੈਂ ਕਿਹਾ ਚੱਲ ਕਢਵਾ ਲਿਆਉਣਾ। ਤੇ ਫਿਰ ਇਸ ਤੋਂ ਬਾਅਦ ਆਪਾਂ ਚੱਲਦੇ ਆ ਬਾਜ਼ਾਰ ਵੱਲ ਨੂੰ ਜਾਣਾ ਜਾਂ ਕਿਤੇ ਹੋਰ ਜਾਣਾ, ਵੇਖਦੇ ਆ ਜਿਹੜਾ ਅੱਜ ਦਾ ਆਪਣਾ ਕੀ ਪਲਾਨ ਹੈ। ਬੱਦਲ ਵੈਸੇ ਘੈਂਟ ਹੋਏ ਪਏ ਆ। ਹੁਣ ਆਪਾਂ ਕੀਤਾ ਜਗਦੇਵ ਨੂੰ ਫੋਨ ਤੇ ਫਿਲਹਾਲ ਆਪਾਂ ਗੁਰੂ ਘਰ ਚੱਲਦੇ ਹਾਂ। ਜੇ ਉਸ ਤੋਂ ਬਾਅਦ ਕੁਝ ਖਾਣ ਪੀਣ ਦਾ ਪਲਾਨ ਹੋਇਆ ਤਾਂ ਆਪਾਂ ਵੇਖ ਲਾਂਗੇ। ਉਹ ਕਹਿੰਦਾ ਮੈਂ ਹਲੇ ਨਹਾਉਣਾ ਵਾ, ਮੈਂ ਕਿਹਾ ਚੱਲ ਤੂੰ ਨਹਾ ਤੇ ਮੈਂ ਆ ਗਿਆ ਤੇਰੇ ਕੋਲੇ। ਹੁਣ ਆਪਾਂ ਬਸ ਚੱਲਦੇ ਆ ਉਹਦੇ ਕੋਲੇ ਤੇ ਜਦੋਂ ਤੱਕ ਉਹ ਰੈਡੀ ਹੁੰਦਾ ਉਦੋਂ ਤੱਕ ਆਪਾਂ ਪਹੁੰਚ ਜਾਣਾ ਉਹਦੇ ਘਰ ਕੋਲੇ। ਲਓ ਜੀ, ਆਪਾਂ ਜਗਦੇਵ ਨੂੰ ਕਰ ਲਿਆ ਪਿਕ ਤੇ ਹੁਣ ਆਪਾਂ ਚੱਲੀਏ ਗੁਰੂ ਘਰ ਮੱਥਾ ਟੇਕਣ ਤੇ ਆਪਾਂ ਮਿਲਦੇ ਆ ਉੱਥੇ ਜਾ ਕੇ। ਲਓ ਜੀ, ਆਪਾਂ ਪਹੁੰਚ ਚੁੱਕੇ ਗੁਰੂ ਘਰ ਤੇ ਟੇਕਦੇ ਆ ਮੱਥਾ। ਆਪਣੇ 2 ਕੁ ਹਫ਼ਤੇ ਤਾਂ ਹੋ ਹੀ ਗਏ ਸ਼ਾਇਦ ਨਹੀਂ ਆਏ ਹਨਾ ਆਪਾਂ ਗੁਰੂ ਘਰ। ਹੁਣ ਆਪਾਂ ਟੇਕੀਏ ਮੱਥਾ ਤੇ ਫਿਰ ਮਿਲਦੇ ਆ ਆਪਾਂ। ਗੁਰੂ ਘਰ ਮੱਥਾ ਟੇਕ ਕੇ ਤੇ ਹੁਣ ਆਪਾਂ ਚੱਲੇ ਆ ਮਨੀ ਕੋਲੇ। ਮਨੀ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਫਿਰ ਆਪਾਂ ਕਰਦੇ ਆ ਸ਼ਹਿਰ ਦਾ ਗੇੜਾ ਗੂੜਾ ਤੇ ਫਿਰ ਜਾ ਕੇ ਵਲੌਗ ਐਂਡ ਕਰਾਂਗੇ। ਕਹਿੰਦੇ chobbar ਕੱਪੜੇ ਧੋ ਕੇ ਹਟਿਆ, ਗਿੱਲੀ ਗਿੱਲੀ ਟੀ-ਸ਼ਰਟ ਪਾਈ ਬੈਠਾ। ਜਗਦੇਵ ਨੂੰ ਵੀ ਆਪਾਂ ਕੇ ਕੇ ਚੌਂਕ ਚ ਉਤਾਰਤਾ, ਉਹਦਾ ਵੀ ਅੱਗੋਂ ਫਰੈਂਡ ਆਈ ਜਾਂਦਾ ਸੀਗਾ, ਕਹਿੰਦਾ ਮੈਂ ਹੁਣ ਉਹਦੇ ਨਾਲ ਜਾਣਾ। ਤੇ ਮਨੀ ਨੂੰ ਵੀ ਆਪਾਂ ਬਾਏ ਬਾਏ ਕਰਤਾ। ਗੱਲਾਂ ਬਾਤਾਂ ਕੀਤੀਆਂ, ਬਸ ਕੁਛ ਜ਼ਰੂਰੀ ਸੀਗੀਆਂ ਗੱਲਾਂ ਬਾਤਾਂ ਜੋ ਆਪਾਂ ਵਲੌਗ ਦੇ ਵਿੱਚ ਨਹੀਂ ਕਰ ਸਕਦੇ ਸੀਗੇ। ਆਉਣ ਵਾਲੇ ਮਤਲਬ ਕਿ ਟਾਈਮ ਦੇ ਵਿੱਚ ਪਤਾ ਲੱਗ ਹੀ ਜਾਊਗਾ, ਆਪਾਂ ਦੱਸ ਦਾਂਗੇ ਜਦੋਂ ਸਹੀ ਟਾਈਮ ਹੋਇਆ। ਹੁਣ ਆਪਾਂ ਚੱਲੇ ਘਰ ਨੂੰ ਵਾਪਸ ਤੇ ਭੰਡਾਰਾ ਹੈਗਾ ਚਾਚੇ ਕੇ, ਫਿਰ ਆਪਾਂ ਜਾਣਾ ਉੱਥੇ। ਆਪਾਂ ਆ ਚੁੱਕੇ ਘਰੇ ਤੇ ਹੁਣ ਆਪਾਂ ਚੱਲਦੇ ਆਂ, ਚਾਚਾ ਜੀ ਦੇ ਭੰਡਾਰਾ ਸੀਗਾ ਘਰੇ ਤੇ ਉੱਥੇ ਚੱਲਦੇ ਆਂ ਆਪਾਂ। ਤੇ ਉੱਥੇ ਜਾ ਕੇ ਤੇ ਆਪਾਂ ਮੱਥਾ ਮੁੱਥਾ ਟੇਕ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਵਲੌਗ ਕਰਦੇ ਆਂ ਐਂਡ ਹਨਾ। ਹੁਣ ਆਪਾਂ ਬਸ ਚੱਲੇ ਸੀਗੇ, ਘਰ ਦੇ ਰੈਡੀ ਹੋ ਚੁੱਕੇ ਆ ਤੇ ਬਸ ਚੱਲਦੇ ਆਂ ਹੁਣ ਆਪਾਂ। ਆਪਾਂ ਪਹੁੰਚ ਚੁੱਕੇ ਆ ਚਾਚੇ ਘਰੇ ਤੇ ਤਿਆਰੀ ਸ਼ਿਆਰੀ ਸਾਰੀ ਫੁੱਲ ਹੈ।
ਤੇ ਇੱਧਰ ਉੱਪਰ ਲੰਗਰ ਚੱਲੀ ਜਾਂਦਾ ਵਾ। ਲਓ ਜੀ, coach ਸਾਹਿਬ ਵੀ ਆਇਆ ਕਹਿੰਦੇ ਭੰਡਾਰੇ ਤੇ। ਘਰ ਦੇ ਤਾਂ ਚਲੇ ਗਏ ਲੱਗਦਾ। ਨਹੀਂ ਚਲੇ ਗਏ। ਭੰਡਾਰੇ ਤੋਂ ਆਪਾਂ ਫ੍ਰੀ ਹੋ ਗਏ, ਮੱਥਾ ਟੇਕ ਲਿਆ ਸੀਗਾ, ਲੰਗਰ ਛਕ ਲਿਆ ਸੀਗਾ ਤੇ ਘਰ ਦੇ ਹਲੇ ਉੱਥੇ ਹੀ। ਮੈਂ ਚੱਲਾਂ ਕੱਲਾ ਘਰੇ, ਕਿਉਂਕਿ ਮੈਗੀ ਵੀ ਕੱਲੀ ਆ, ਉਹਨੂੰ ਵੀ ਰੋਟੀ ਪਾਣੀ ਪਾਉਣਾ ਵਾ, ਹਲੇ ਖਾਦਾ ਨੀਗਾ, ਫਿਰ ਉਹਨੂੰ ਘੁਮਾ ਕੇ ਲੈ ਕੇ ਆਉਂਗਾ। 10 ਵੱਜ ਗਏ ਆ। ਤੇ ਇਹ ਵਾਲਾ ਵਲੌਗ ਆਪਣਾ ਇੱਥੇ ਹੀ ਖਤਮ ਤੇ ਮਿਲਦੇ ਆ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। Good night, sweet dream, take care, bye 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 bye.